ਚਲਦੇ ਚਲਦੇ ਹੋ ਗਿਆ ਟੀ ਟਾਈਮ, ਹੁਣ ਚਾਹ ਪੀਂਦੇ ਪਏ ਆ। ਆਹ ਸਾਡੇ ਬੱਚੇ ਬੈਠੇ ਸਾਰੇ। ਹਾਂਜੀ, ਇਹ ਕੀ ਲੱਗਦਾ ਅੱਜ ਫੇਰ ਆਪਾਂ 4-0 ਜਿੱਤਾਂਗੇ?
ਆਹ ਜਿਹੜੀ ਟੀਮ ਹੈ, ਇਹ ਹੈਗੀ ਬਹੁਤ ਕਮਜ਼ੋਰ ਤੇ ਸਾਨੂੰ ਲੱਗਦਾ ਵੀ ਅੱਜ ਫੇਰ ਅਸੀਂ ਇਹਨਾਂ ਦੀ ਬੁਰੀ ਹਾਲਤ ਕਰਾਂਗੇ।
ਲਾਸਟ ਸੰਡੇ ਇਹ ਹਾਰੇ ਇਹ ਪੰਜ ਸੀਰੀਜ਼।
ਇਹ ਹਾਰੇ, ਚਾਰ ਮੈਚ ਆਪਾਂ ਜਿੱਤੇ ਆ।
ਇੱਕ ਇਹ ਜਿੱਤੇ। ਹਾਂ। ਉਹ ਆਪਾਂ ਜਿਤਾਏ, ਜਿੱਤੇ ਨਹੀਂ ਸੀ ਵੈਸੇ। ਹਾਂਜੀ, ਤੁਸੀਂ ਕੋਈ ਕਹਿਣਾ ਚਾਹੋਗੇ?
ਅਸੀਂ ਬਹੁਤ ਸ਼ਰਮਿੰਦਾ ਵਾਂ।
ਚਲੋ, ਅੱਜ ਤੁਹਾਨੂੰ ਫੇਰ ਸ਼ਰਮਿੰਦੇ ਕਰਾਂਗੇ ਅਸੀਂ।
ਅਸੀਂ ਮੂੰਹ ਨਾਲ ਨਹੀਂ,
ਦੋ ਖੇਡਣੇ ਆਓ।
ਇਹਨਾਂ ਦੇ ਸਿਰਫ ਇੱਕ ਆਹ ਪਲੇਅਰ ਰਹਿ ਗਏ, ਬੈਟ ਲੈ ਕੇ ਬੈਠੇ ਹੋਏ ਆ।
ਇਹੋ ਤਗੜਾ, ਇੱਥੇ ਮਾਣ ਆ ਸਾਨੂੰ, ਇੱਥੇ ਹੀ ਮਾਣ ਆ ਸਾਨੂੰ।
ਆਹ ਦੋ ਬੰਦੇ ਆ, ਤਿੰਨਾਂ ਸਕੋਰਾਂ ਤੇ ਆਊਟ ਹੋ ਗਏ ਆ।
ਉਹ ਹੁਣ ਇਹ ਕਿੰਨੇ
ਤਿੰਨਾਂ ਦੇ ਨਹੀਂ, ਝੂਠ ਜੇ, ਝੂਠ।
ਇੱਕ ਮਿੰਟ, ਇੱਕ ਮਿੰਟ, ਕਿੰਨਾਂ ਨੂੰ ਇਹ ਆਨਲਾਈਨ ਪਾਉਣੀ ਆ? ਹਾਂ। ਹੈਂ? ਅਸੀਂ ਇੱਕ ਬਜ਼ੁਰਗ ਨੂੰ ਹੌਲੀ ਹੌਲੀ ਬਾਲਾਂ ਕਰਾਤੀਆਂ, ਉਹਨਾਂ ਨੇ ਸਾਨੂੰ ਰਨ ਮਾਰਤੇ ਆ।
ਕਹਿੰਦੇ ਸੀ ਹੌਲੀ ਪਾਇਓ।
ਸਾਡੇ ਕਪਤਾਨ ਸਾਹਿਬ, ਹਾਂਜੀ ਕਪਤਾਨ ਸਾਹਿਬ, ਇਹ ਬੰਦੇ ਕੀ ਕਹਿ ਰਹੇ ਆ?
ਕਪਤਾਨ ਸਾਹਿਬ ਤੇ ਪਹਿਲੀ ਬਾਲੇ ਆਊਟ ਹੋ ਗਏ।
ਕਪਤਾਨ ਸਾਹਿਬ ਦੇ ਹੱਥ 'ਚ ਫੜਿਆ ਪਕੌੜਾ।
ਨਹੀਂ, ਕਪਤਾਨ ਸਾਹਿਬ ਪ੍ਰੈਸ਼ਰ ਦਾ। ਅੱਛਾ, ਸੁੱਤੇ ਪਏ ਨਿਆਣੇ। ਤੇ ਇੱਧਰ ਸਾਡੇ ਨਿਆਣੇ ਬੈਠੇ ਆ ਤੇ ਇਹ ਬੜੀ ਦੂਰੋਂ ਮਲਿੰਗਾ ਸਾਹਿਬ ਆਏ ਸੀਗੇ। ਨਾ ਨਾ, ਬੈਠ ਜਾਓ।
ਅਸੀਂ ਹੁਣ ਗੱਲਾਂ ਨਾਲ ਨਹੀਂ, ਬੈਟ ਨਾਲ ਜਵਾਬ ਦਾਂਗੇ।
ਤਾਂ ਕਿ ਦੋ ਸਕੋਰ, ਦੋ ਸਕੋਰ।
ਇੱਕ ਮੈਚ ਹੋਰ ਖੇਡਣਾ ਇਹਨਾਂ ਨਾਲ।
ਹਾਂ।
ਉਹ ਟੀਮ ਬਦਲ ਲਓ।
ਨਹੀਂ, ਨਹੀਂ, ਨਾ, ਇੱਕ ਮੈਚ ਹੋਰ।
ਇਹਨਾਂ ਨੇ ਬੇਇੱਜ਼ਤੀ ਕਰਾਉਣੀ ਆ।
ਮਜ਼ਾ ਹੀ ਬੜਾ ਆਉਂਦਾ ਤੇ ਏਦਾਂ ਸਾਨੂੰ ਹਾਰਨ ਦਾ ਬੜਾ ਮਜ਼ਾ ਆਉਂਦਾ।
ਇੱਕ ਪਾਸੇ ਕਿੰਦੂ, ਇੱਕ ਪਾਸੇ ਰਾਜੂ, ਇੱਕ ਪਾਸੇ ਕਿੰਦੂ। ਠੀਕ ਆ।
ਇੱਕ ਮੈਚ ਹੋਰ ਅਗਲਾ ਲਾਵਾਂਗੇ, ਫੇਰ ਕਰ ਲਾਂਗੇ। ਕਿਉਂ ਬਈ ਭਾਜੀ?
ਤੁਸੀਂ ਬੇਇੱਜ਼ਤੀ ਬਾਹਲੀ ਕਿਉਂ ਕਰਾਉਣੀ
ਫੇਰ ਤੁਸੀਂ ਗੱਲ ਨਹੀਂ ਨਾ ਛੱਡਣੀ 2 ਸਾਲ।
ਹਾਂ। ਤਾਂ ਹੀ।
ਅਸੀਂ ਚੰਗੀ ਤਰ੍ਹਾਂ ਹਾਰਾਂਗੇ ਆ, ਚੰਗੀ ਤਰ੍ਹਾਂ ਜਿੱਤਾਂਗੇ ਆ, ਬਰਾਬਰੀ ਹੋ ਗਈ ਆ, ਚੰਗੀ ਤਰ੍ਹਾਂ।
ਲਓ ਜੀ, ਚਾਹ ਪੀ ਲਈ ਆ ਤੇ ਹੁਣ ਉਹ ਹਾਰਨਾ ਜਾਨ ਹੀ, ਹਾਰਨਾ ਹੀ ਆ, ਹਾਰਨਾ ਹੀ ਆ।
ਜੇ ਇੱਕ ਹਾਰ ਗਏ, ਇੱਕ ਹੋਰ ਹਾਰ ਗਏ, ਕੋਈ ਚੱਕਰ ਨਹੀਂ। ਐਟਲੀਸਟ ਚਾਂਸ ਤੇ ਹੈ ਵੀ ਇੱਕ ਜਿੱਤਾਂਗੇ, ਇੱਕ ਹਾਰਾਂਗੇ।
ਲਓ ਜੀ, ਲੱਗਾ ਮੁਕਾਬਲਾ ਹੁਣ ਆ ਤਿੰਨ ਨੌਜਵਾਨ, ਅਜੇਪਾਲ ਸਿੰਘ ਪੰਜਾਬ ਤੇ ਸਾਡਾ ਮੋਟੂ ਸੇਠ ਹਰਿਆਣਾ ਤੇ ਜੋਬਨ ਯੂਪੀ। ਮੁਕਾਬਲਾ ਤਿੰਨਾਂ ਦਾ ਤੇ ਪੰਜਾਬ, ਹਰਿਆਣਾ, ਯੂਪੀ।
ਹਰਿਆਣੇ ਜਿੱਤੇ ਨਾ, ਹਰਿਆਣਾ।
ਹਰਿਆਣਾ 1 ਨੰਬਰ ਤੇ ਆ, ਪੰਜਾਬ ਸੈਂਟਰ 'ਚ ਆ, ਯੂਪੀ ਆਈਡੀਆ ਚਿੱਟੀ ਸ਼ਰਟ। ਚਲੋ ਬੈਠ ਜਾਓ ਥੱਲੇ। ਤਿੰਨ ਬੋਲੋ, ਕਿਹੜਾ ਕਿਹੜਾ ਬੋਲਦਾ? ਤਿੰਨ, ਤਿੰਨ ਬੋਲੋ, ਤਿੰਨ ਬੋਲੋ। ਆ ਗਿਆ ਮੋਟੂ ਹਰਿਆਣਾ, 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 ਹਰਿਆਣਾ ਟੱਪ ਗਿਆ। ਹਰਿਆਣਾ। ਬੀਬੀ ਵਿੱਚ ਆ ਗਈ ਇੱਕ। ਕੀ ਕਹਿੰਦੇ?
ਨਹੀਂ, ਐਂ ਰੱਖੋ ਵੀ ਘੱਟ ਚ ਕਿਹੜਾ ਜਾਂਦਾ ਹੈ।
ਉਹ ਆਂਹਦੀ ਇਹਦੇ ਵਿੱਚ ਉਹ ਰੱਖ ਕੇ ਪਕਾਨਾ ਫੈਲਾ ਕੇ ਪਕਾਨਾ ਨਹੀਂ ਡਿੱਗਣ ਦੇਣਾ।
ਅੱਛਾ, ਅੱਛਾ, ਅੱਛਾ।
We already played a lot.
ਚਲੋ ਦਿਓ ਇਨਾਮ। ਕੀ ਬਣਿਆ? ਹਰਿਆਣਾ, ਹਰਿਆਣਾ ਜਿੱਤ ਗਿਆ।
ਵੀਡੀਓ ਤੇ ਵਿਖਾਇਓ।
ਹਰਿਆਣਾ ਜਿੱਤ ਗਿਆ, ਇਹ ਵੀਡੀਓ ਚੱਲਦੀ ਪਈ ਆ। ਇਹ ਸਾਡਾ ਹਰਿਆਣੇ ਤੋਂ ਗੁਰਿੰਦਰ ਸਿੰਘ ਤੇ ਇਹ ਜਿੱਤ ਚੁੱਕੇ ਆ। ਇਨਾਮ ਕੀ ਦੇਣਾ ਵਾ? ਇਨਾਮ ਕੀ ਦੇਣਾ? ਇਨਾਮ ਕੀ ਦੇਣਾ? ਇਨਾਮ
ਸਹੀ ਜੰਪ ਨਹੀਂ ਮਾਰੇ।
ਲੋਨ ਦੇ ਦਿਓ ਇਹਨਾਂ ਨੂੰ ਇਨਾਮ।
ਕੀ ਦੇਣਾ?